ਫਿਰੋਜਪੁਰ ਦੇ ਹਲਕਾ ਗੁਰੂ ਹਰਸਹਾਏ ਦੀ ਮੰਡੀ ਪੰਜੇ ਕੇ ਉਤਾੜ ਤੋਂ ਪੁਲਿਸ ਨੇ ਕੀਤੀ ਸ਼ਰਾਬ ਬਰਾਮਦ। ਵੱਡੀ ਖਬਰ ਗੁਰੂ ਹਰਸਹਾਏ ਤੋਂ ਆ ਰਹੀ ਹੈ, ਜਿੱਥੇ ਪੁਲਿਸ ਅਤੇ ਐਕਸਾਈਜ਼ ਵਿਭਾਗ ਵੱਲੋਂ ਮੰਡੀ ਪੰਜੇ ਕੇ ਉਤਾੜ ਤੋਂ ਭਾਰੀ ਮਾਤਰਾ ਦੇ ਵਿੱਚ ਨਜਾਇਜ਼ ਸ਼ਰਾਬ ਬਰਾਮਦ ਕੀਤੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਨਜਾਇਜ਼ ਸ਼ਰਾਬ ਦਾ ਜ਼ਖੀਰਾ ਜੋ ਬਰਾਮਦ ਹੋਇਆ ਹੈ, ਇਹ ਸ਼ਰਾਬ ਦੀਆਂ ਪੇਟੀਆਂ ਦੀ ਗਿਣਤੀ ਦੀ ਗੱਲ ਕਰੀਏ ਤਾਂ ਵੱਖ-ਵੱਖ ਮਾਰਕਾ ਦੀਆਂ 150 ਦੇ ਕਰੀਬ ਪੇਟੀਆਂ ਹੋਣ ਦੀ ਗੱਲ ਦੱਸੀ ਜਾ ਰਹੀ ਹੈ, ਪਰ ਐਕਸਾਈਜ਼ ਵਿਭਾਗ ਵੱਲੋਂ ਫੜੀ ਗਈ ਨਜਾਇਜ਼ ਸ਼ਰਾਬ ਦੀਆਂ ਪੇਟੀਆਂ ਦੀ ਗਿਣਤੀ ਕੀਤੀ ਜਾ ਰਹੀ ਹੈ। ਕੈਮਰੇ ਵਿੱਚ ਕੈਦ ਹੋਈਆਂ ਤਸਵੀਰਾਂ ਦੇ ਮੁਤਾਬਕ ਗੱਲ ਕਰੀਏ ਤਾਂ ਫੜੀ ਗਈ ਸ਼ਰਾਬ ਦੀਆਂ ਪੇਟੀਆਂ ਦੀ ਗਿਣਤੀ ਇਸ ਤੋਂ ਜ਼ਿਆਦਾ ਹੋ ਸਕਦੀ ਹੈ। ਫਿਲਹਾਲ ਇਹ ਐਕਸਾਈਜ਼ ਵਿਭਾਗ ਵੱਲੋਂ ਕੀਤੀ ਗਈ ਗਿਣਤੀ ਤੋਂ ਬਾਅਦ ਹੀ ਸਪਸ਼ਟ ਹੋ ਪਾਵੇਗਾ ਇਹ ਕੁੱਲ ਕਿੰਨੀਆਂ ਪੇਟੀਆਂ ਸਨ। ਇਸ ਸਬੰਧ ਵਿੱਚ ਕੀ ਕਹਿਣਾ ਹੈ ਥਾਣਾ ਮੁਖੀ ਦਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ਬਾਨੀ।
ਤੋਂ ਰੋਸ਼ਨ ਲਾਲ, ਨੇੜੇ ਮਾਤਾ ਜੋਜਲ ਮੰਦਿਰ, ਗੁਰੂ ਹਰਸਹਾਏ ਲੋਕਲ, ਗੁਰੂ ਹਰਸਹਾਏ ਦਾ ਇਨਸਾਨ ਸੀ, ਜਿਹਦੇ ਵਿੱਚੋਂ ਦੋ ਪੇਟੀਆਂ ਬਲੈਂਡਰ ਪੈਡ ਤੇ ਇੱਕ ਸਿਗਨੇਚਰ ਦੀ ਬੋਤਲ ਸ਼ਰਾਬ ਪੇਟੀ ਮਿਲੀ। ਉਸ ਤੋਂ ਬਾਅਦ ਉਹਨੂੰ ਪੁੱਛਗਿੱਛ ਤੋਂ ਪਤਾ ਕੀਤਾ ਤਾਂ ਫੋਨ ਚੈੱਕ ਕੀਤਾ ਤਾਂ ਉਹਦੇ ਫੋਨ ਦਾ ਨੰਬਰ ਮਿਲਿਆ। ਉਹ ਫੋਨ ਤੋਂ ਪਤਾ ਲੱਗਾ ਵੀ ਇਹ ਜਨਕ ਰਾਜ ਦਾ ਨੰਬਰ ਆ। ਫਿਰ ਅਸੀਂ ਪੰਜੇ ਕੇ ਤਾੜ ਗਏ, ਉੱਥੇ ਗੋਡਾਊਨ ਚੈੱਕ ਕੀਤਾ, ਈਟੀਓ ਐਕਸਾਈਜ਼ ਦੇ ਬੁਲਾਏ ਆਪਾਂ। ਈਟੀਓ ਸਾਹਿਬ ਦਾ ਨਾਮ ਹੈ ਰਜਨੀਸ਼ ਬਤਰਾ ਤੇ ਐਕਸਾਈਜ਼ ਇੰਸਪੈਕਟਰ ਗੁਰਪ੍ਰੀਤ ਜੀ, ਉਹ ਵੀ ਮੌਕੇ 'ਤੇ ਪੁੱਜੇ ਤੇ ਉੱਥੋਂ 150 ਦੇ ਕਰੀਬ ਪੇਟੀਆਂ ਬਰਾਮਦ ਹੋਈਆਂ।
ਸਰ,
ਉਹਦੇ ਵਿੱਚ ਕੁਛ 20 ਕੁ ਪੇਟੀਆਂ, 50 70 ਕੁ ਪੇਟੀਆਂ ਬੀਅਰ ਦੀਆਂ ਹੋਣਗੀਆਂ, ਬਾਕੀ ਦੂਜੀ ਸ਼ਰਾਬ।
ਜਿੰਨੇ ਜਿੱਥੋਂ ਬਰਾਮਦ ਹੋਈ ਉਹਨੂੰ ਗ੍ਰਿਫਤਾਰ ਕਰ ਲਿਆ ਜੀ?
ਨਹੀਂ, ਉਹ ਭਗੌੜਾ ਸੀ, ਨਹੀਂ ਜੋ ਕਰਾਂਗੇ ਉਹਨਾਂ ਨੂੰ ਬਾਅਦ 'ਚ।
ਪਹਿਲਾਂ ਵੀ ਕੋਈ ਉਹਨਾਂ ਕੋਲ ਫਰੀਦੀ ਸ਼ਰਾਬ ਜੀ ਇਸ ਤੋਂ ਪਹਿਲਾਂ ਵੀ?
ਉਹ ਤੇ ਪਹਿਲਾਂ ਵੀ ਦੋ ਤਿੰਨ ਪਰਚੇ ਹੋਰ ਰੱਖੇ ਆ, ਪਤਾ ਤੁਹਾਨੂੰ ਸਾਰਿਆਂ ਨੂੰ, ਤੁਸੀਂ ਲੋਕਲ 'ਚ, ਮੈਂ ਤਾਂ ਬਾਹਰੋਂ ਆਇਆ।
ਇਹਦਾ ਮਾਮਲਾ ਦਰਜ ਕਰ ਲਿਆ?
ਐਂ ਕਰਨ ਲੱਗੇ ਜੀ।
ਇਹਦੇ ਕੋਲ ਬੀਅਰ ਦਾ ਲਾਇਸੈਂਸ ਹੈਗਾ ਸੀ ਕੋਈ ਹਾਰਡਵੇਅਰ?
ਨਹੀਂ ਨਹੀਂ, ਕੋਈ ਲਾਇਸੈਂਸ ਨਹੀਂ ਹੈਗਾ। ਤੂੰ ਉਹਨੇ ਅਪਲਾਈ ਕੀਤਾ ਪਰ ਮਿਲਿਆ ਨਹੀਂ ਅਜੇ।
ਠੀਕ ਹੈ।
ਠੀਕ ਹੈ।